ਹਰ ਜਗ੍ਹਾ ਜਾਂਦੇ ਆ, ਸਾਡੀ ਹਰਗਿਜ਼ ਇੱਛਾ ਨਹੀਂ ਹੁੰਦੀ ਵੀ ਅਸੀਂ ਜਾਈਏ, ਸਾਨੂੰ ਕੋਈ ਗੰਦਾ ਜਾਂ ਬਹੁਤ ਪੂਅਰ ਕੁਆਲਿਟੀ ਦਾ ਸਟੈਂਡਰਡ ਕਿਚਨ ਦਾ ਜਾਂ ਫੂਡ ਦਾ ਮਿਲੇ। ਅਸੀਂ ਚਾਹੁੰਦੇ ਹਾਂ ਮਿਆਰੀ ਮਿਲੇ ਔਰ ਸਾਡਾ ਮਨ ਖੁਸ਼ ਹੁੰਦਾ ਫੂਡ ਸੇਫਟੀ ਵਾਲਿਆਂ ਦਾ ਵੀ। ਭਾਵੇਂ ਕੋਈ 5 ਸਟਾਰ ਹੈ, ਭਾਵੇਂ ਕੋਈ ਕਿੱਡਾ ਵੀ ਰੈਂਕ ਹੈ ਉਹਦਾ ਆਪਣੀ ਚੇਨ ਵਿੱਚ, ਅਸੀਂ ਉਹਦੀ ਫੂਡ ਸੇਫਟੀ ਦੇ ਜਿਹੜੇ ਪੈਰਾਮੀਟਰ ਆ ਉਹਦੇ ਤੇ ਪੂਰਾ ਪਰਖਦੇ ਆ, ਪੂਰਾ ਦੇਖਦੇ ਹਾਂ ਵੀ ਖਰਾ ਉਤਰਦਾ ਹੈ। ਇਹਨਾਂ ਦੇ ਸਾਰੇ ਕਿਚਨ ਐਵਰੀਥਿੰਗ ਜਿਹੜੀ ਦੇਖਿਆ ਗਿਆ ਤੇ ਜਿੱਥੇ ਅੱਛਾ ਕੰਮ ਲੱਗਾ, ਵਧੀਆ ਲੱਗਾ, ਉਹ ਦੇਖਿਆ ਗਿਆ ਔਰ ਸਾਰਾ ਜਿਹੜਾ ਚੈੱਕ ਕੀਤਾ ਉਹ ਅੱਛਾ ਲੱਗਾ ਔਰ ਜਿੱਥੇ ਕੋਈ ਤਰੁੱਟੀ ਛੋਟੀ ਮੋਟੀ ਲੱਗੀ ਉਹ ਇਹਨਾਂ ਨੂੰ ਗਾਈਡ ਕਰ ਦਿੱਤਾ। ਕੁੱਲ ਮਿਲਾ ਕੇ ਇਹਨਾਂ ਨੂੰ ਅਸੀਂ ਕੋਸ਼ਿਸ਼ ਚਾਹਾਂਗੇ, ਵਿਸ਼ ਕਰਦੇ ਵੀ ਇਹਨਾਂ ਨੂੰ 5 ਸਟਾਰ ਮਿਲਣ। ਹਾਈਜੀਨ ਰੇਟਿੰਗ ਦੇ ਵਿੱਚ ਆ, ਅਗਰ 5 ਸਟਾਰ ਆਉਂਦੇ ਆ ਤੇ ਇਹਨਾਂ ਨੂੰ ਸਮਾਈਲੀ ਵਾਲਾ ਸਰਟੀਫਿਕੇਟ ਫੂਡ ਸੇਫਟੀ ਵਾਲੇ ਵੱਲੋਂ ਦਿੱਤਾ ਜਾਏਗਾ।
This is the Rainbow Restaurant.
ਅੱਛਾ।
This is going to be pure veg.
Pure veg.
Pure veg. ਮਤਲਬ ਕਿ ਅਸੀਂ ਇਸ ਚੀਜ਼ ਨੂੰ ਐਜ਼ ਅ
ਨਹੀਂ, ਸਾਡਾ ਸ਼ਹਿਰ ਹੈ, ਇੱਥੇ ਵੈਜੀਟੇਰੀਅਨ ਬਹੁਤ ਆ, ਮਈਆ ਦੇ।
ਇਹਦੇ ਵਿੱਚ ਕੀ ਹੈ, ਇਹ ਪੂਰੀ ਵੈਜੀਟੇਰੀਅਨ ਕਿਚਨ ਦੀ ਕਿਚਨ ਹੀ ਡਿਫਰੈਂਟ ਹੈ।
ਅੱਛਾ।
ਇਹਦੇ ਵਿੱਚ ਕੋਈ ਨਾਨ ਵੈਜ ਦੀ ਐਂਟਰੀ ਨਹੀਂ, ਕੋਈ ਕੁਛ ਨਹੀਂ।
ਕੁਛ ਨਹੀਂ, ਅਲੱਗ ਹੀ ਹੈ,
ਇਹਦੇ ਬਰਤਨ ਸੈਪਰੇਟ।
ਆਮ ਇਹ ਤਾਂ ਹੁੰਦਾ ਵੈਜ ਤੇ ਨਾਨ ਵੈਜ ਵਰਕਸ਼ਾਪ ਇੱਕੋ ਹੀ।
ਨਹੀਂ, ਨਹੀਂ, ਇਹ ਸਭ ਇੱਕ ਹੋਊਗੀ ਸਰ। ਇਹਦੇ ਵਿੱਚ ਵੈਜੀਟੇਰੀਅਨ, ਇਹਦੇ ਸ਼ੈਫ ਅਲੱਗ ਹੋਣਗੇ।
ਹਾਂ।
ਇਹਦੇ ਜੋ ਕਿਚਨ ਦੇ ਵਿੱਚ ਸਮਾਨ ਹੋਊਗਾ ਸਾਰਾ ਅਲੱਗ ਹੋਊਗਾ, ਜੋ ਰੈਸਟੋਰੈਂਟ ਦੀ ਕਰੋਕਰੀ ਹੋਊਗੀ ਉਹ ਸਾਰੀ ਅਲੱਗ ਹੋਊਗੀ। ਸਰ, ਇਹਦੇ ਫ੍ਰਿਜ ਅਲੱਗ ਨੇ।
ਠੀਕ ਹੈ।
ਮਤਲਬ ਕਿ ਐ ਨਹੀਂ ਵੀ ਨਾਨ ਵੈਜ ਤੇ ਵੈਜ ਅਸੀਂ ਅਲੱਗ ਰੱਖਿਆ ਹੋਇਆ, ਸਾਰੀ ਸਟੋਰੇਜ ਡਿਫਰੈਂਟ।
ਸਟੋਰੇਜ ਵੀ ਡਿਫਰੈਂਟ।
ਸਭ ਡਿਫਰੈਂਟ ਹੈ। ਇਹ ਵੀ ਬੈਠੇ ਇਹ ਸਾਰਾ ਦਾ ਏਰੀਆ ਹੋ ਗਿਆ, ਸਾਰੇ ਬਰਤਨ ਹੋ ਗਏ ਔਰ ਇਹ ਲੇਡੀਜ਼ ਅਲੱਗ ਨੇ ਸਾਰੀ, ਇਹ ਸਾਰੀ।
ਹੁਣ ਮੇਰੀ ਗੱਲ ਸੁਣ, ਰੂਬੀ ਤੇ ਜਾ, ਰੂਬੀ।
ਉਹਦੇ ਵਿੱਚ ਸਾਰਾ ਅਲੱਗ ਟੀਮ ਹੈ, ਅਲੱਗ ਸਾਰੀ, ਇਹ ਟੇਕ ਕੇਅਰ ਕਰਦਾ। ਇਹ ਸਾਰੀ ਕਿਚਨ ਹੈ। ਇਹਦੇ ਵਿੱਚ ਸਰ ਅਲੱਗ-ਅਲੱਗ ਨੇ, ਜਿਵੇਂ ਤੰਦੂਰ ਏਰੀਆ, ਫਿਰ Indian kitchen, Chinese kitchen, continental kitchen, ਉਹਦੇ ਵਿੱਚ ਫ੍ਰਿਜ ਹੋ ਗਏ। ਇਹ ਸਰ ਆਈਡੀ ਹੋ ਗਈ, ਜਿਵੇਂ ਕਮਰਿਆਂ ਦੇ ਵਿੱਚੋਂ ਕਿਸੇ ਨੇ ਆਰਡਰ ਦੇਣਾ ਹੋਵੇ, ਬੰਦਾ ਇਕੱਲਾ ਬੈਠ ਕੇ ਆਰਡਰ ਹੀ।
ਸਟੋਰੇਜ ਕਿੱਧਰ ਆ?
ਸਰ, ਫ੍ਰੀ ਟਾਈਮ ਨਾਲ ਭਿਜਵਾ ਦਿਓ। ਠੀਕ ਹੈ ਬੇਟਾ, ਉਹ ਕਿਧਰ ਮੈਡਮ, ਕਿਧਰ ਹੈ ਸ਼ੈਫ?
ਬੜਾ ਅੱਛਾ ਪੈਕਿੰਗ ਡੇਟ ਸਾਰਾ ਇਹਦੇ ਤੇ ਵੀ ਹੈਗਾ।
ਹਾਂਜੀ ਸਰ, ਹਰ ਵੀਕ ਅਸੀਂ ਆਡਿਟ ਕਰਦੇ ਹਾਂ ਵੀ ਕੋਈ ਚੀਜ਼ ਵਿੱਚ ਐਕਸਪਾਇਰ ਨਾ ਹੋਵੇ, ਕੋਈ ਕੁਝ ਨਾ ਹੋਵੇ। ਸਾਡੀ ਟੀਮ ਅਲੱਗ ਹੈ ਸਾਰੇ ਸਟੋਰ ਦੀ ਤੇ ਸਾਡੇ ਰੈਪਿਊਟੇਟਡ ਵੈਂਡਰ ਨੇ, ਐਵੇਂ ਨਹੀਂ ਵੀ ਕਿਸੇ ਵੀ ਸ਼ਾਪ ਤੋਂ ਲੈ ਲਿਆ।
ਬਿਲਕੁਲ ਠੀਕ ਹੈ।
ਹਾਂਜੀ ਹਾਂਜੀ।
ਉਹਦੇ particular supplier, bill number, excise, permit number, receipt issued, balance, ਸਾਰਾ ਰਿਕਾਰਡ, ਲਿਕਵਰ ਦਾ ਵੀ ਸਾਰਾ ਰਿਕਾਰਡ।
ਹਾਂਜੀ ਹਾਂਜੀ ਜੀ, ਹਾਂਜੀ, ਸਭ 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 ਸਭ। ਹਾਂਜੀ, ਮਿਨੀ ਬਾਰ ਮੈਨਿਊ ਹੈ ਸਰ, ਮਿਨੀ ਬਾਰ ਦੀ ਸਲਿੱਪਸ ਆਈਆਂ ਨੇ। ਹਾਂਜੀ,
ਅੱਛਾ, ਹਾਂ, ਠੀਕ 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 ਹੈ।
ਇਹ ਜਿਵੇਂ ਕਿਸੇ ਨੂੰ ਪੈਕਿੰਗ ਕਰਕੇ ਦੇਣੀ ਹੈ ਸਰ, ਕਿਸੇ ਬਰਗਰਸ ਦੀ ਜਾਂ ਕੁਝ ਵੀ ਹੈ, ਸਾਰੀਆਂ ਚੀਜ਼ਾਂ ਨੇ।
ਪੈਕਿੰਗ ਦਾ ਮਟੀਰੀਅਲ ਸਾਰਾ ਠੀਕ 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 ਹੈ। ਪੈਕਿੰਗ ਹਾਂ,
ਐਮਰਜੈਂਸੀ ਹੁੰਦੀ ਹੈ ਹੋਟਲ ਦੇ ਵਿੱਚ, ਇਹ ਸਭ ਤੋਂ ਫਸਟ ਐਕਸ਼ਨ ਕਰਨ ਵਾਲੇ ਬੰਦੇ ਨੇ ਜਿਹੜੇ ਵੀ ਲਾਏ ਹੋਏ ਨੇ ਆਪਾਂ ਨੇ। ਠੀਕ ਹੈ ਜੀ।
ਵੈਰੀ ਗੁੱਡ।
ਹਾਂ
ਹਾਂ, ਥੋੜੀ ਜਿਹੀ ਸ਼ਾਰਟ ਲੈਣੀ, ਥੋੜੀ ਸੈਕਿੰਡ।
हाँ हाँ सर,
ਤਾਂ ਮੈਨੂੰ ਨਹੀਂ ਪਾਉਣਾ। ਹਾਂ, ਕਰੀ
अच्छा गेट पे आ जाओ, मैं आ रहा हूँ।
ये आपका जो है ना साइड पॉकेट है ना, वो वेरी इंपॉर्टेंट, ठीक है। तो आपको शेफ पॉकेट, इसके यही शेफ पॉकेट होती है, या तो इनकी अपर पॉकेट सील करवा लो सर, या फिर हटवा ही दो, क्योंकि शेफ कोट पे पॉकेट, ठीक है।
चश्मा निकाल लो साइड पर।
लाइक यूज़ के बाद आप अपने साथ में गर्म पानी रख लो, उसके अंदर हाँ डिप कर दो आफ्टर यूसेज, कि ताकि दूसरे में ना हो।
हाँ जी, हॉट वाटर में डाल जी मैम।
इसकी सेकेंडरी शेल्फ, कोई भी प्रोडक्ट ओपन हो रहा है, जैसे ही ओपन हुआ सेकेंडरी शेल्फ लाइफ इसकी शेल्फ लाइफ, तो एवरी प्रोडक्ट पे आपकी शेल्फ लाइफ मेंशन है, ठीक है। क्लीनिंग हो तो डाउनवर्ड भी अपर साइड से तो आप लोग कर ही रहे हो, ठीक है। एंड अगर कोई टिश्यू आपने यूज़ किया है तो उसे throw it in the dustbin, ऐसे ऊपर नहीं रखना है, ठीक है। इस पर भी प्रॉपर लेबलिंग कर लो, ड्राई गार्बेज के लिए या फिर वेट गार्बेज के लिए, ठीक है। वैसे आपने कलर कोडिंग किया हुआ है, कर लिया। एंड इनमें क्या है, अभी शेल्फ लाइफ मेंशन है। ये जो प्लास्टिक बॉक्सेस हैं ये फूड ग्रेड है,
हाँ
कोई कंप्लायंस रिपोर्ट हो, सर्टिफिकेट हो, सीओ माइग्रेशन कुछ मिलेगा?
कुछ भी रिसेंटली भी हमने खुला है, लेकिन ये इसके मतलब ये सब उसी में लिया है हमने, जो भी उसका आया था ना पूरा उसी के अकॉर्डिंग ही हमने परचेज किया।
तो देखो, जहाँ से भी आप परचेज कर रहे हो उनको बोलो आपको सीओए दे या migration report they, because it's not your liability ना, कि अगर आप कोई प्रोडक्ट कर रहे हो, टेस्ट रिपोर्ट हो या सर्टिफिकेट ऑफ एनालिसिस, और वो अपने डॉक्यूमेंट बना के रखो उसके लिए।
हाँ।
वैक्सीनेशन रिपोर्ट आएगी, तो वैक्सीनेशन आप लोग करवाया, vaccination for the typhoid and hepatitis and जो आपका रॉ मटेरियल जहाँ से आप रिसीव करते हो, रॉ मटेरियल के बिल्स वगैरह या फिर उसका सीओ सर्टिफिकेट ऑफ एनालिसिस ये रहेगा।
ਵੈਕਸੀਨੇਸ਼ਨ ਵੀ।
परचेजिंग के जो बिल्स के साथ साथ उनकी इंस्पेक्शन चेकलिस्ट भी आप लोगों को बनानी होती है कि जब आप रिसीव करते हो मटेरियल तो उसके बाद रिसीविंग के टाइम पे आप क्या क्या वेरीफाई करते हो, जैसे उसकी एक्सपायरी डेट, मैन्युफैक्चरिंग डेट, ये सब वेरीफाई होती है, वो उनके रिकॉर्ड्स होंगे, क्योंकि इनके सभी होंगे तो you can show, ठीक है। And your weighing scales and the raw thermometer and in अगर मैं प्रोसेसिंग सेक्शन की बात करूँ तो टेम्परेचर लॉगिंग ये सब रहेंगे, इक्विपमेंट मेंटेनेंस और अगर सर आपके डिपार्टमेंट की बात करें तो PM report, preventive maintenance report, उनके ब्रेकडाउन अगर हुआ है तो सर्विस क्वालिटी के बेसिस पर वो आपका सो इनके है थोड़ा करवा दीजिए। और इनकेस अगर आपकी कोई पॉलिसी है आए हैं
ਠੀਕ ਹੈ। As you have said about the pest control, pest control file is ready. Whenever you say, I can show you that we have one particular person who is only taking care of pest control.
So he is your pest control agent?
Yeah, everything I have. So I have everything in this register.
Article.
ਜਿਹੜਾ ਹੋਟਲ ਹੈ 5 ਸਟਾਰ, ਸ਼ਹਿਰ ਨੂੰ, ਇਲਾਕੇ ਨੂੰ ਇੱਕ ਬੜਾ ਵੱਡਾ ਗਿਫਟ ਹੈ ਜਿੱਥੇ ਆਏ। ਪਰ ਸਾਡਾ ਜਿਹੜਾ ਭਾਵੇਂ ਕੋਈ 5 ਸਟਾਰ ਹੈ, ਭਾਵੇਂ ਕੋਈ ਕਿੱਡਾ ਵੀ ਰੈਂਕ ਹੈ ਉਹਦਾ ਆਪਣੀ ਚੇਨ ਵਿੱਚ, ਅਸੀਂ ਉਹਦੀ ਫੂਡ ਸੇਫਟੀ ਦੇ ਜਿਹੜੇ ਪੈਰਾਮੀਟਰ ਆ, ਉਹਦੇ ਤੇ ਪੂਰਾ ਪਰਖਦੇ ਆ, ਪੂਰਾ ਦੇਖਦੇ ਆ ਵੀ ਖਰਾ ਉਤਰਦਾ ਹੈ। ਉਹਦੇ ਤਹਿਤ ਜਿਹੜਾ ਸਾਡਾ ਹਾਈ ਰਿਸਕ ਆਡਿਟ ਹੈ ਤੇ ਜਿਹੜਾ ਨਾਲ ਹਾਈਜੀਨ ਰੇਟਿੰਗ ਹੈ, ਉਹ ਅੱਜ ਅਸੀਂ ਕਰਾਉਣ ਲਈ ਆਏ ਆ ਰਵੀ ਐਨਰਜੀ ਨੂੰ, ਜਿਵੇਂ ਜਿਹੜੀ ਸੈਂਟਰ ਗਵਰਨਮੈਂਟ ਨੇ ਹਾਇਰ ਕੀਤਾ। ਸੋ ਅੱਜ ਇਹਨਾਂ ਦੇ ਸਾਰੇ ਕਿਚਨ, ਐਵਰੀਥਿੰਗ ਜਿਹੜੀ ਦੇਖਿਆ ਗਿਆ ਤੇ ਜਿੱਥੇ ਅੱਛਾ ਕੰਮ ਲੱਗਾ, ਵਧੀਆ ਲੱਗਾ, ਉਹ ਦੇਖਿਆ ਗਿਆ। ਔਰ ਉਹਦੇ ਤੋਂ ਬਾਅਦ ਜਿਹੜਾ ਇਹਨਾਂ ਨੂੰ ਇੱਕ ਜਿੱਦਾਂ ਹਾਈਜੀਨ, ਜਿਹੜਾ ਹਾਈਜੀਨ ਰੇਟਿੰਗ ਦੇ ਵਿੱਚ ਆ, ਅਗਰ 5 ਸਟਾਰ ਆਉਂਦੇ ਆ ਤੇ ਇਹਨਾਂ ਨੂੰ ਸਮਾਈਲੀ ਵਾਲਾ ਸਰਟੀਫਿਕੇਟ ਫੂਡ ਸੇਫਟੀ ਵਾਲੇ ਵੱਲੋਂ ਦਿੱਤਾ ਜਾਏਗਾ ਤੇ ਉਹ ਮਾਣ ਵਾਲੀ ਗੱਲ ਹੋਣੀ ਆ। ਔਰ ਅਸੀਂ ਇਹ ਕਹਿਣਾ ਚਾਹੁੰਦੇ ਵੀ ਜਿੱਥੇ ਅਸੀਂ ਹਰ ਜਗ੍ਹਾ ਜਾਂਦੇ ਆ, ਸਾਡੀ ਹਰਗਿਜ਼ ਇੱਛਾ ਨਹੀਂ ਹੁੰਦੀ ਵੀ ਅਸੀਂ ਜਾਈਏ, ਸਾਨੂੰ ਕੋਈ ਗੰਦਾ ਜਾਂ ਬਹੁਤ ਪੂਅਰ ਕੁਆਲਿਟੀ ਦਾ ਸਟੈਂਡਰਡ ਕਿਚਨ ਦਾ ਜਾਂ ਫੂਡ ਦਾ ਮਿਲੇ। ਅਸੀਂ ਚਾਹੁੰਦੇ ਹਾਂ ਮਿਆਰੀ ਮਿਲੇ ਔਰ ਸਾਡਾ ਮਨ ਖੁਸ਼ ਹੁੰਦਾ ਫੂਡ ਸੇਫਟੀ ਵਾਲਿਆਂ ਦਾ ਵੀ, ਕਿਉਂਕਿ ਅਲਟੀਮੇਟਲੀ ਸਾਡਾ ਗੋਲ ਤਾਂ ਇਹੀ ਹੈ ਨਾ ਵੀ ਜਿਹੜਾ ਮਿਆਰ ਆ, ਸਟੈਂਡਰਡ ਤੇ ਸੇਫ ਜਿਹੜਾ ਉਹ ਫੂਡ ਲੋਕਾਂ ਨੂੰ ਮਿਲੇ। ਬਹੁਤ ਧੰਨਵਾਦੀ ਹਾਂ ਅੱਜ ਦੇ ਗਗਨ ਜੀ ਮੇਰੇ ਨਾਲ ਖੜੇ ਆ, ਮੈਨੇਜਰ ਇੱਥੇ ਦੇ ਵੀ, ਹੋਰ ਸਾਰਾ ਸਟਾਫ ਆ ਜਿਨ੍ਹਾਂ ਨੇ ਬੜਾ ਸਹਿਯੋਗ ਕੀਤਾ ਔਰ ਅੱਛਾ ਲੱਗਾ ਕੰਮ, ਬਹੁਤ ਸੋਹਣਾ ਲੱਗਾ। ਜਿੱਥੇ ਜਿੱਥੇ ਖਰਾ ਕਰਦੇ ਆ, ਅਸੀਂ ਐਪਰੀਸ਼ੀਏਟ ਕਰਦੇ ਆ ਜਿਹਨੂੰ ਅੱਛਾ ਕੰਮ ਕਰਦੇ ਆ ਔਰ ਨਾਲ ਦੇ ਨਾਲ ਇਹ ਜ਼ਰੂਰ ਕਹਿ ਕੇ ਜਾਂਦੇ ਵੀ ਇਸ ਮਿਆਰ ਨੂੰ ਯਾਰ ਕਾਇਮ ਵੀ ਰੱਖਿਓ, ਇਹ ਨਾ ਹੋਵੇ ਵੀ ਢਿੱਲੇ ਮੱਠੇ ਪੈ ਜਿਓ, ਇਹਨੂੰ ਕਾਇਮ ਰੱਖਿਓ ਤੇ ਕਦੀ ਕਿਸੇ ਚੀਜ਼ ਦਾ ਅਭਿਮਾਨ ਵੀ ਨਹੀਂ ਹੋਣਾ ਚਾਹੀਦਾ ਵੀ ਅਸੀਂ ਬਹੁਤ ਚੰਗਾ ਕਰਦੇ ਆ, ਉਹਨੂੰ ਕਾਇਮ ਰੱਖਣਾ ਬੜਾ ਜ਼ਰੂਰੀ।
ਸਰ, ਜਿਹੜੇ ਤੁਸੀਂ ਕਿਚਨ ਚੈੱਕ ਕੀਤੀ ਇਹਨਾਂ ਦੀ, ਹੋਰ ਕੁਝ ਜਿਹੜਾ ਸਿਸਟਮ ਦੇਖਿਆ, ਤੁਹਾਨੂੰ ਕਿੱਦਾਂ ਦਾ ਲੱਗਾ?
ਬਹੁਤ ਅੱਛਾ ਲੱਗਾ, ਬੜਾ ਅੱਛਾ ਲੱਗਾ। ਜਿੱਦਾਂ ਮਾੜੀ ਮੋਟੀ ਜੇ ਕਿਤੇ ਤਰੁੱਟੀ ਹੋ ਵੀ ਜਾਂਦੀ ਆ, ਮੈਨੂੰ ਲੱਗਦਾ ਵੀ ਮਾੜੀ ਮੋਟੀ ਤਾਂ ਕਿਤੇ ਗਲਤੀ ਹੋ ਵੀ ਜਾਂਦੀ ਹੈ, ਉਹ ਜਿੱਥੇ ਕਿਤੇ ਲੱਗੀ ਆ, ਸਾਡੀ ਫੂਡ ਸੇਫਟੀ ਦੇ ਜਿਹੜੇ ਰਵੀ ਐਨਰਜੀ ਵੱਲੋਂ ਆਏ ਆ, ਉਹਨਾਂ ਨੇ ਪੂਰਾ ਰਿਕਾਰਡ ਕੀਪਿੰਗ ਇੱਥੇ ਦਾ, ਸਟਾਫ ਦਾ, ਮੈਡੀਕਲ, ਪਾਣੀ, ਵਾਟਰ ਸੈਂਪਲ, ਜਿੰਨੇ ਪੈਰਾਮੀਟਰ ਹੈ ਉਹ ਸਾਰੇ ਹੀ ਚੈੱਕ ਕੀਤੇ ਆ ਔਰ ਸਾਰਾ ਜਿਹੜਾ ਚੈੱਕ ਕੀਤਾ ਉਹ ਅੱਛਾ ਲੱਗਾ ਔਰ ਜਿੱਥੇ ਕੋਈ ਤਰੁੱਟੀ ਛੋਟੀ ਮੋਟੀ ਲੱਗੀ ਉਹ ਇਹਨਾਂ ਨੂੰ ਗਾਈਡ ਕਰ ਦਿੱਤਾ। ਕੁੱਲ ਮਿਲਾ ਕੇ ਇਹਨਾਂ ਨੂੰ ਅਸੀਂ ਕੋਸ਼ਿਸ਼ ਚਾਹਾਂਗੇ, ਵਿਸ਼ ਕਰਦੇ ਵੀ ਇਹਨਾਂ ਨੂੰ 5 ਸਟਾਰ ਮਿਲਣ ਔਰ ਇਹਨਾਂ ਦੇ ਜਿਹੜਾ ਹਾਈ ਰਿਸਕ ਆਡਿਟ ਆ ਉਹਦਾ ਵੀ ਇਹਨਾਂ ਨੂੰ ਬੜਾ ਐਡਵਾਂਟੇਜ ਮਿਲੇ। Thank you, ਸ਼ੁਕਰੀਆ।
गगन जी, आज आपका जो चेकिंग किया डीएचओ साहब ने, क्या
लगा?
ਅੱਜ ਚੈਕਿੰਗ ਦੇ ਵਿੱਚ ਸਾਨੂੰ ਬਹੁਤ ਫਾਇਦਾ ਮਿਲਿਆ ਇਸ ਦੇ ਨਾਲ, ਜਿਵੇਂ ਕਿ ਅਸੀਂ ਆਪਣੀ ਡਾਕੂਮੈਂਟੇਸ਼ਨ ਜੋ ਫੋਲੋ ਕਰ ਰਹੇ ਹਾਂ, ਉਹਦੇ ਵਿੱਚ ਡਾਕਟਰ ਸਾਹਿਬ ਨੇ ਸਾਰੀ ਉਹਦੀ ਚੈਕਿੰਗ ਕੀਤੀ ਹੈ, ਸਾਰੇ ਪੇਪਰਸ ਚੈੱਕ ਕੀਤੇ ਨੇ, ਸਾਰੇ ਹੀ ਪਰਸਨਲ ਵਿਜ਼ਿਟ ਕੀਤੀ ਹੈ ਕਿਚਨ ਦੇ ਵਿੱਚ, ਤੇ ਉਹਨਾਂ ਨੇ ਸਾਨੂੰ ਗਾਈਡ ਵੀ ਕੀਤਾ ਬਹੁਤ ਚੀਜ਼ਾਂ ਨੂੰ, ਜਿਹਦੇ ਨਾਲ ਸਾਨੂੰ ਬਹੁਤ ਫਾਇਦਾ ਵੀ ਹੋਇਆ। ਤੇ ਇਸ ਵਿਜ਼ਿਟ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਤੇ ਜਿਹਦੇ ਨਾਲ ਸਾਨੂੰ ਆਪਣੇ ਆਪ ਨੂੰ ਵੀ ਪਤਾ ਲੱਗਿਆ ਵੀ ਅਸੀਂ ਇੱਕ ਵਧੀਆ ਕੰਮ ਕਰ ਰਹੇ ਹਾਂ ਤੇ ਸਾਡੀ ਕੋਈ ਇਸ ਵਿੱਚ ਕਮੀ ਹੈ ਨਹੀਂ। ਤੇ ਜੋ ਉਹਨਾਂ ਨੇ ਸਾਨੂੰ ਗਾਈਡ ਕੀਤਾ ਤੇ ਉਹਨੂੰ ਅਸੀਂ ਪੂਰਾ ਪ੍ਰੋਮਿਸ ਕਰਦੇ ਹਾਂ ਵੀ ਉਹਨੂੰ ਅਸੀਂ ਫੋਲੋ ਵੀ ਕਰੀਏ ਅੱਗੇ ਤੇ ਮੇਕ ਸ਼ੋਰ ਕਰੀਏ ਕਿ ਆਪਣੇ ਕਸਟਮਰ ਨੂੰ ਵਧੀਆ ਸਰਵਿਸ ਦਈਏ ਉਹਦੇ ਤੋਂ।
ਹੋਰ ਕੀ ਮਤਲਬ ਡਾਕਟਰ ਕੋਈ ਸਮਾਈਲੀ, ਕੋਈ ਲਾਇਸੈਂਸ ਮਿਲਣਾ ਤੁਹਾਨੂੰ ਜਾਂ ਕੋਈ ਸਰਟੀਫਿਕੇਟ ਮਿਲਣਾ ਸੀ, ਉਹਦੇ ਬਾਰੇ ਕੀ ਉਹ ਕਹਿੰਦੇ?
ਹਾਂਜੀ, ਇਹਦੇ ਵਿੱਚ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ ਸਾਨੂੰ, ਇਹ ਆਡਿਟ ਦੇ ਬਾਅਦ ਵੀ ਸਾਡੀ ਸਕੋਰਿੰਗ ਹੋਊਗੀ। ਸਕੋਰਿੰਗ ਦੇ ਬਾਅਦ ਵਿੱਚ ਅਗਰ ਅਸੀਂ ਸਾਡੇ ਰੱਬ ਰੱਖੇ ਸੁੱਖ ਵੀ ਵਧੀਆ ਹੋ ਜਾਂਦਾ ਹੈ, ਤਾਂ ਉਹਦੇ ਵਿੱਚ ਫਿਰ ਸਾਨੂੰ 5 ਸਟਾਰ ਮਿਲੂਗਾ ਤੇ 5 ਸਟਾਰ ਦੇ ਨਾਲ ਇੱਕ ਸਮਾਈਲੀ ਮਿਲੂਗੀ, ਜੋ ਕਿ ਅਸੀਂ ਫਰੰਟ ਦੇ ਉੱਪਰ ਲਾਵਾਂਗੇ ਤੇ ਉਹ ਸਾਡੇ ਲਈ ਇੱਕ ਮਾਣ ਦੀ ਗੱਲ ਹੈ ਵੀ ਸ਼ਹਿਰ ਦੇ ਵਿੱਚ ਸਾਨੂੰ ਇੱਕ ਵਧੀਆ ਫੂਡ ਸਰਵਿੰਗ ਦਾ ਤੇ ਕੁਆਲਿਟੀ ਆਫ ਸਰਵਿਸ ਦਾ ਸਾਨੂੰ ਮਿਲੂਗਾ ਜੀ।
ਓਕੇ।